ਮੁਰਦਾਬਾਦ, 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 ਮੁਰਦਾਬਾਦ! ਪੰਜਾਬ ਦੀ ਆਜ਼ਾਦੀ ਦਿਹਾੜੇ ਨੂੰ ਮਨਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਗੈਰ ਰਾਜ
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕੇ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ!
ਕਿਸਾਨ ਸੰਘਰਸ਼ ਕਮੇਟੀ ਅਤੇ ਬਾਕੀ ਜਥੇਬੰਦੀਆਂ ਭਾਰਤ ਲੈਵਲ ਦੀਆਂ ਟਰੈਕਟਰ ਰੈਲੀ ਕੱਢ ਰਹੀਆਂ ਨੇ।
ਬਿਲਕੁਲ ਕਿਸੇ ਨੂੰ ਪਤਾ ਲੱਗਿਆ ਵੀ ਜਥੇਬੰਦੀ ਜਾ ਰਹੀ ਆ, ਬਿਲਕੁਲ ਪਰੇਡ ਦੇ ਨਾਲ
ਇਹਦਾ ਮੇਨ ਪੁਆਇੰਟ ਇਹ ਆ, ਮੇਨ ਗੱਲ ਇਹ ਆ ਕਿ ਇਹ ਸਰਕਾਰ ਅਹ ਕਿਸਾਨਾਂ ਦੇ ਖਿਲਾਫ ਕਾਨੂੰਨ ਬਣਾਏ ਆ।
ਤੇ ਕਿਸੇ ਨੇ ਭਜਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਬਿਲਕੁਲ ਹੌਲੀ ਹੌਲੀ
ਕੋਈ ਟਾਈਮ ਸੀ ਜਦੋਂ ਦੇਸ਼ ਜਾ- ਜਾ- ਗੁਲਾਮ ਸੀ ਤੇ ਅੰਗਰੇਜ਼ਾਂ ਨੇ ਰੋਲਟ ਐਕਟ ਬਣਾਇਆ ਸੀ ਤੇ ਲੋਕਾਂ ਨੇ ਉਹਦੀ ਵਿਰੋਧਤਾ ਕੀਤੀ ਤੇ ਅੰਗਰੇਜ਼ਾਂ ਨੇ ਵਾਪਸ ਲੈ ਲਿਆ ਸੀ।
ਤੇ।
ਪਰ ਇਹ ਅੰਗਰੇਜ਼ਾਂ ਨਾਲੋਂ ਮਾੜੀ ਸਰਕਾਰ ਆ, ਇਹ ਤਾਂ ਤਾਨਾਸ਼ਾਹੀ ਤੇ ਉਤਰੀ ਆ। ਇਹ ਕਾਨੂੰਨ ਵਾਪਸ ਨਹੀਂ ਲੈ ਲੈ ਰਹੇ। ਇਹਦੇ ਵਿਰੋਧ ਦੇ ਵਿੱਚ ਅੱਜ ਹਰੀਕੇ ਦਾਣਾ ਮੰਡੀ ਇਕੱਠੇ ਹੋ ਕੇ ਸੈਂਕੜੇ ਟਰੈਕਟਰ ਤੇ ਡੀਸੀ ਤਰਨਤਾਰਨ ਨੂੰ ਮੰਗ ਪੱਤਰ ਦੇ ਰਹੇ ਆ, ਤਾਂ ਜੋ ਸਾਡੀ ਆਵਾਜ਼ ਪੰਜਾਬ ਸਰਕਾਰ ਤੇ ਹਿੰਦੂ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਜਾਵੇ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਾ ਹੋਏ, ਜਿਹੜੇ ਇਹ ਕਿਸਾਨ ਮਾਰੂ ਕਾਨੂੰਨ ਆ, ਓਨਾ ਚਿਰ ਕਿਸਾਨ ਜਥੇਬੰਦੀਆਂ ਟਿਕ ਕੇ ਨਹੀਂ ਬਹਿਣਗੀਆਂ। ਵਾਹਿਗੁਰੂ ਜੀ।
ਨਵਦੀਪ ਸਿੰਘ ਹੈ ਜੀ, ਮੈਂ ਕਿਸਾਨ ਸੰਘਰਸ਼ ਕਮੇਟੀ ਗੈਰ ਰਾਜਨੀਤਿਕ ਕੋਟਬੁੱਢਾ ਦਾ ਇਕਾਈ ਮੈਂਬਰ ਹਾਂ। ਅੱਜ ਅਸੀਂ ਪੰਦਰਾਂ ਅਗਸਤ ਦੇ ਮੌਕੇ ਤੇ ਕਿਸਾਨ ਰੋਸ ਰੈਲੀ ਕੱਢ ਰਹੇ ਹਾਂ ਜੀ, ਟਰੈਕਟਰ ਰੈਲੀ ਕੱਢ ਰਹੇ ਹਾਂ, ਇੱਥੋਂ ਲੈ ਕੇ ਤੇ ਤਰਨਤਾਰਨ ਡੀਸੀ ਦਫ਼ਤਰ ਤੱਕ ਜਾ ਰਹੇ ਹਾਂ। ਜਿਹੜੀਆਂ ਮੋਦੀ ਸਰਕਾਰ ਨੇ ਕਾਨੂੰਨ ਜਿਹੜੇ ਬਣਾਏ ਆ ਨਵੇਂ ਕਿਸਾਨਾਂ ਦੇ ਵਿਰੁੱਧ, ਉਹਨਾਂ ਦੀਆਂ ਕਾਪੀਆਂ ਸਾੜਨ ਵਾਸਤੇ ਜਾ ਰਹੇ ਹਾਂ ਜੀ।
ਮੇਰਾ ਨਾਮ ਕਾਰ ਸਿੰਘ ਜੀ, ਜ਼ੋਨ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਅੱਜ ਹੀ ਇਹ ਜੋ ਸੈਂਟਰ ਸਰਕਾਰ ਜਿਹੜੇ ਆਪਣੇ ਕਾਨੂੰਨ ਜਿਹੜੇ ਆ ਵੱਧ ਤੋਂ ਵੱਧ ਨਵੇਂ ਤੋਂ ਨਵੇਂ ਲੈ ਕੇ ਆਉਂਦੀ ਆ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਅਸੀਂ ਉਹਦੇ ਰੋਸ ਮਾਰਚ ਲੱਗੇ ਆ। ਬਹੁਤ ਵੱਡਾ ਮਤਲਬ ਪਿੰਡ ਸਭਰਾ ਤੋਂ ਲੱਗੇ ਕਰਨ ਹਰੀਕੇ ਇਕੱਠ ਕਰਨਾ ਵਾ। ਮੋਦੀ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ, ਜਿਹੜੇ ਸਾਡੇ ਉੱਥੇ ਕਿਸਾਨ ਸ਼ਹੀਦ ਕੀਤੇ ਆ ਗੋਲੀਆਂ ਮਾਰ ਕੇ, ਅੱਜ ਉਹ- ਉਹਨਾਂ ਨੂੰ ਇਹਨਾਂ ਅਵਾਰਡ ਵੀ ਜੀ ਉਹਨਾਂ ਦੇਣੇ ਆ ਜੀ। ਅਸੀਂ ਉਹਨਾਂ ਦੀਆਂ ਕਾਪੀਆਂ ਵੀ ਸਾੜਨੀਆਂ ਜੀ। ਅਸੀਂ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਓ। ਜੋ ਵੀ ਇਹ ਅਗਾਂਹ ਇਹੋ ਜਿਹੇ ਗੰਦੇ ਕਾਨੂੰਨ ਲੈ ਕੇ ਆਉਂਦੇ, ਅਗਾਂਹ ਆਪਣੇ ਵਾਸਤੇ ਬਹੁਤ ਘਾਤਕ ਆ।
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ।
ਕੀ ਕਹਿਣਾ ਚਾਹੁੰਦੇ ਜੋ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਸਭਰਾ?
ਵੇਖੋ, ਜਿਹੜੀ ਸੈਂਟਰ ਦੀ ਸਰਕਾਰ ਆ, ਸਮੇਂ-ਸਮੇਂ ਦੇ ਨਾਲ ਕਦੀ ਕਾਨੂੰਨ ਬਣਾ ਕੇ, ਕਦੀ ਕੁਛ ਕਰਕੇ ਕਿਸਾਨਾਂ ਨੂੰ, ਆਮ ਨਾਗਰਿਕਾਂ ਦੇ ਇਦਾਂ ਦੇ ਗਲਤ ਜਿਹੜੇ ਆ ਮਤਲਬ ਕਾਨੂੰਨ ਥੋਪ ਕੇ ਉਹਨਾਂ ਨੂੰ ਮਤਲਬ ਬਹੁਤ ਕਮਜ਼ੋਰ ਕਰਨਾ ਚਾਹੁੰਦੀ ਆ।
ਔਰ ਜਿਹੜੀ ਸਾਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜਿਹਦਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਉਹਨਾਂ ਦੀ ਰਹਿਨਮਾਈ ਹੇਠ ਅੱਜ ਪਿੰਡ ਸਭਰਾ ਤੋਂ ਸਾਡੇ ਜ਼ੋਨ ਦੇ ਪ੍ਰਧਾਨ, ਵੱਖ-ਵੱਖ ਅਹੁਦਿਆਂ ਦੇ ਅਹੁਦੇਦਾਰ ਸਾਹਿਬ, ਸਾਡੇ ਵਿੱਤ ਸਕੱਤਰ ਸਾਹਿਬ ਸਾਹਿਬ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਅੱਜ ਅਸੀਂ ਬੜਾ ਵੱਡਾ ਕਾਫਲਾ ਲੈ ਕੇ ਤਰਨਤਾਰਨ ਡੀਸੀ ਦਫ਼ਤਰ ਜਾ ਕੇ ਉੱਥੇ ਜਿਹੜੀਆਂ ਅ, ਇਹਨਾਂ ਨੇ ਕਾਨੂੰਨ ਦੀਆਂ ਕਾਪੀਆਂ ਉਹਨਾਂ ਨੂੰ ਸਾੜਨ ਵਾਸਤੇ ਜਾ ਰਹੇ ਹਾਂ।
ਮੈਂ ਸਤਨਾਮ ਸਿੰਘ ਜੋਧੂਕਾ, ਜ਼ੋਨ ਜਨਰਲ ਸਕੱਤਰ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਅਟਾਰੀ। ਅੱਜ ਬਹੁਤ ਹੀ ਭਾਰੀ ਰੋਸ ਦੇ ਨਾਲ ਜੋ ਕਿਸਾਨ ਜਥੇਬੰਦੀਆਂ ਟਰੈਕਟਰ ਮਾਰਚ ਕਰ ਰਹੀਆਂ ਐ, ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਆਂਦੇ ਆਜ਼ਾਦੀ ਆ, ਹੋਇਆ ਹੋਊਗਾ ਭਾਰਤ ਆਜ਼ਾਦ ਹੋਇਆ ਹੋਊਗਾ, ਪੰਜਾਬ ਕੋਈ ਆਜ਼ਾਦ ਨਹੀਂ ਹੋਇਆ। ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਅੱਜ ਵੀ ਆਪਣੇ ਹੱਕ ਲੈਣ ਵਾਸਤੇ ਕੋਈ ਵੀ ਇਹਨੇ ਮੰਨ ਲਓ ਫਸਲ ਵੇਚਣੀ ਹੈ, ਚਾਹੇ ਕੋਈ ਵੀ ਆਪਦਾ ਨਵਾਂ ਬਿਜ਼ਨਸ ਸ਼ੁਰੂ ਕਰਨਾ, ਉਦੋਂ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈਂਦਾ। ਅਡਾਨੀਆਂ ਅੰਬਾਨੀਆਂ ਵੇਖ ਲਓ, ਆਪਦੀ ਮਰਜ਼ੀ ਦੇ ਨਾਲ ਨੈਟ ਵਧਾਉਂਦੇ ਆ। ਕਿਸੇ ਨੇ ਕੋਈ ਬੋਲਿਆ? ਕੋਈ ਸਰਕਾਰ ਨੇ ਕੋਈ ਪ੍ਰਤੀਕਰਮ ਦਿੱਤਾ? ਤੇ ਨਾ ਪੰਜਾਬ ਸਰਕਾਰ ਬੋਲੀ, ਨਾ ਸੈਂਟਰ ਬੋਲੀ ਆ। ਤੇ ਜੇ ਜ਼ਿਮੀਂਦਾਰ ਆਪਦੀ ਫਸਲ ਦਾ ਇੱਕ ਰੁਪਈਆ ਰੇਟ ਵਧਾਉਣ ਲਈ ਕਹਿੰਦਾ ਤੇ ਸੈਂਟਰ ਤੱਕ ਕੀ ਬਾਹਰਲੇ ਦੇਸ਼ਾਂ ਤੱਕ ਭਾਜੜਾਂ ਪੈ ਜਾਂਦੀਆਂ ਹੈ। ਇਹ ਸਰਕਾਰ ਨੇ, ਇਸ ਪੰਜਾਬ ਸਰਕਾਰ ਤੋਂ ਇਹਨਾਂ ਮੰਗ ਕੀਤੀ ਆ, ਕਿਸਾਨ ਆਪਣਾ ਮੁੱਲ ਮੰਗਣ ਦਾ ਆ ਕਿ ਜਦੋਂ ਕਿਸਾਨ ਨੇ ਮੁੱਲ ਮੰਗਣਾ ਹੁੰਦਾ ਉਦੋਂ ਅੱਤਵਾਦੀ, ਜਦੋਂ ਹੜ੍ਹ ਪੀੜਤ ਆ ਜਾਣ, ਕਦੇ ਬੱਦਲ ਫਟ ਜੇ, ਉਦੋਂ ਸਹਾਇਤਾ ਕਰਨੀ ਹੋਵੇ, ਉਦੋਂ ਕਿਸਾਨ ਚੰਗਾ ਏ। ਉਦੋਂ ਇਹੋ ਜਿਹੜਾ ਸਿੱਖ ਆ, ਉਦੋਂ ਉੱਥੇ ਰਾਸ਼ਨ ਲੈ ਲਿਆ ਜਾਂਦਾ ਵਾ। ਤੇ ਜਿਹੜੇ ਥਾਂ ਥਾਂ ਤੇ ਸਰਕਾਰ ਅੱਜ ਝੰਡੇ ਲਾਉਂਦੀ ਆ, ਆਜ਼ਾਦੀ ਦੇ ਦਿਹਾੜੇ ਨੂੰ ਮਨਾਉਂਦੀ ਆ, ਦਾ ਸਖਤ ਵਿਰੋਧ ਕਰਦੇ ਆ। ਅਸੀਂ ਅੱਜ ਇਸੇ ਆਜ਼ਾਦੀ ਦੇ ਦਿਹਾੜੇ ਦੇ ਵਿੱਚ ਰੋਸ ਕਰਦੇ ਆ ਤੇ ਭਾਰੀ ਟਰੈਕਟਰ ਰੈਲੀ ਜਿਹੜੀ ਆ ਸੰਯੁਕਤ ਮੋਰਚੇ ਦੀ ਕਾਲ ਤੇ ਪਿੰਡ ਸਭਰਾ ਤੋਂ ਤਰਨਤਾਰਨ ਤੱਕ ਡੀਸੀ ਦਫ਼ਤਰ ਜਾਊਗੀ। ਉੱਥੇ ਜਾ ਕੇ ਜਿਹੜੇ ਇਹਨਾਂ ਨੇ ਬੈਰੇ ਕਾਨੂੰਨ ਬਣਾਏ ਆ, ਉਹਨਾਂ ਦੀਆਂ ਕਾਪੀਆਂ ਫੂਕੀਆਂ ਜਾਣਗੀਆਂ। ਤੇ
ਕਹਿਣਾ ਇਹ ਚਾਹੁੰਦੇ ਆ ਵੀ ਜਦੋਂ ਆਪਣਾ ਦੇਸ਼ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਨਾ, ਇਹਨਾਂ ਨੇ ਉਦੋਂ ਝੰਡਾ ਤਿਆਰ ਕੀਤਾ ਸੀ ਤੇ ਇਹਨਾਂ ਆਪਣਾ ਰੰਗ ਉੱਤੇ ਚਿੱਟਾ ਕਰ ਲਿਆ। ਤੇ ਅੰਗਰੇਜ਼ ਨੇ ਗੰਨ ਬੀੜਤੀ ਲਾਲ ਕਿਲੇ ਤੇ, ਤੇ ਲਾਲਾ ਰਾਮਕ੍ਰਿਸ਼ਨ ਜਵਾਹਰ ਲਾਲ ਕੋ ਆਇਆ, ਆਂਦਾ ਉਹਨਾਂ ਦੇ ਗੰਨ ਬੀੜਤੀ, ਆਪਾਂ ਨੂੰ ਮਾਰ ਦੇਣਾ, ਆਂਦਾ ਆਪਾਂ ਸਿੱਖਾਂ ਨੂੰ ਗੜੀ ਲਾ ਦਿੰਨੇ ਆ, ਇਹਨਾਂ ਦੀ ਮੱਤ ਵੀ ਮੋਟੀ ਆ ਤੇ ਪੜ੍ਹੇ ਲਿਖੇ ਵੀ ਘੱਟ ਆ। ਤੇ ਫੇਰ ਸਿੱਖਾਂ ਨੂੰ ਪੁੱਛਿਆ ਗਿਆ ਤੇ ਬਾਬੇ ਖੜਕ ਸਿੰਘ ਨੂੰ ਤਿਆਰ ਕੀਤਾ, ਉਹ ਆਂਦਾ ਝੰਡਾ ਚੜਾ ਦਿੰਨੇ ਆ, ਝੰਡਾ ਲਿਆਓ। ਜਦੋਂ ਝੰਡਾ ਲਿਆਂਦਾ ਤੇ ਉਹ ਆਂਦਾ ਝੰਡਾ ਝੰਡੇ ਕੋ ਫੈਸਲਾ ਕਰ ਲਈ, ਆਂਦਾ ਕੱਪੜਾ ਫੈਸਲਾ ਕੀ ਕਰੂਗਾ? ਆਂਦਾ ਕੱਪੜੇ ਨੇ ਫੈਸਲਾ ਕਰਨਾ, ਜਿਹੜਾ ਚਿੱਟਾ ਰੰਗ ਵਾਲੇ ਅਗਾੜੀ ਲੱਗੋ ਤੇ ਜਿਹੜੇ ਹਰੇ ਰੰਗ ਵਾਲੇ ਆ ਉਹਨਾਂ ਨੂੰ ਹਾਲੇ ਪਾਕਿਸਤਾਨ ਮਿਲ ਵੀ ਗਿਆ ਸੀ ਤੇ ਜੰਮੂ ਕਸ਼ਮੀਰ ਦਾ ਕਰਕੇ ਉਹਨਾਂ ਦਾ ਰੰਗ ਇਹਨਾਂ ਦੋ ਨੰਬਰ ਤੇ ਕਰ ਲਿਆ। ਤੇ ਆਪਣਾ ਜਿਹੜਾ ਕੇਸਰੀ ਸੀ ਉਹ ਤੀਜੇ ਨੰਬਰ ਤੇ ਸੀ। ਫੇਰ ਬਾਬੇ ਖੜਕ ਸਿੰਘ ਨੂੰ ਆਖਣ ਲੱਗਾ ਵੀ ਅਸੀਂ ਜੇ ਤੁਹਾਡਾ ਉੱਤੇ ਕਰ ਦਈਏ ਤੇ ਚੜਾਉਂਦੇ ਆ। ਉਦੋਂ ਫਿਰ ਉੱਤੇ ਰੰਗ ਕੇਸਰੀ ਕਰਕੇ ਫੇਰ ਉਹ ਲਾਲ ਕਿਲੇ ਦੇ ਝੰਡਾ ਚੜਾਇਆ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਨਾਲ। ਤੇ ਜਵਾਹਰ ਲਾਲ ਨੂੰ ਅਲੀ ਜਿਨਾਹ ਨੇ ਇਹ ਵੀ ਆਖਿਆ ਸੀ ਵੀ ਤੂੰ ਸਿੱਖਾਂ ਨੂੰ ਆਂਦਾ ਵੀ ਤੁਸੀਂ ਆਪਣਾ ਰਾਜ ਲੈ ਲਓ, ਉਹਨਾਂ ਖਾਲਿਸਤਾਨ ਲੀਕ ਦਿੱਤਾ ਇਹਨਾਂ ਨੂੰ, ਆਂਦਾ ਲੈ ਲਓ, ਇਹ ਚੁੱਪ ਹੀ ਮਾਸਟਰ ਤਾਰਾ ਹੋਣੀ। ਤੇ ਜਵਾਹਰ ਲਾਲ ਆਂਦਾ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਸਿੱਖਾਂ ਦੇ ਉੱਤੇ ਕਾਨੂੰਨ ਕੋਈ ਲਾਗੂ ਨਹੀਂ ਹੋਊਗਾ।
ਤੇ ਕਹਿੰਦਾ ਜਦੋਂ ਜਲੀ ਜਿਨਾਹ ਆਂਦਾ ਵੀ ਜੇ ਲਾਗੂ ਹੋ ਗਿਆ ਆਂਦਾ ਇਹ ਲਿਖ ਕੇ ਕਰਾਰਨਾਮਾ ਕਰਦੇ, ਉਹ ਲਿਖਿਆ ਹੋਇਆ ਕਰਾਰਨਾਮਾ ਤੇ ਇਹਨਾਂ ਨੇ ਆਪਣੇ ਉੱਤੇ ਕਾਨੂੰਨ ਠੋਕਦੇ ਆ, ਜਿਹੜਾ ਪਾਕਿਸਤਾਨ ਦੇ ਕੋਲ ਵੀ ਸੰਧੀ ਦੇ ਉੱਤੇ ਲਿਖਿਆ ਤੇ ਭਾਰਤ ਦੇ ਕੋਲ ਵੀ ਆ ਤੇ ਇੰਗਲੈਂਡ ਦੇ ਕੋਲ ਵੀ ਆ। ਤੇ ਜਦੋਂ ਉੱਨੀ ਸੌ ਇਕਹੱਤਰ ਨੂੰ ਹਿਮਾਚਲ ਦੇਸ਼ ਬਣਾਤਾ ਸੂਬਾ, ਉਦੋਂ ਮਾਸਟਰ ਤਾਰਾ ਉਹਨੇ ਵਿਰੋਧ ਕੀਤਾ ਤੇ ਉਹਨੇ ਚੁੱਕ ਕੇ ਜੇਲ੍ਹ 'ਚ ਮਾਰਿਆ ਤੇ ਉਹਨੇ ਚਿੱਠੀ ਲਿਖੀ, ਆਂਦਾ ਵੀ ਤੁਸੀਂ ਆਂਦੇ ਹੋ ਸਿੱਖਾਂ ਦੀ ਮਰਜ਼ੀ ਤੋਂ ਬਿਨਾਂ ਤੁਹਾਡੇ ਤੇ ਕਾਨੂੰਨ ਕੋਈ ਨਹੀਂ ਲਾਗੂ, ਤੁਸੀਂ ਆਜ਼ਾਦ ਰਹੋਗੇ। ਉਹ ਆਂਦਾ ਹੁਣ ਤੁਸੀਂ ਸਾਡੇ ਗੁਲਾਮ ਜੇ, ਜਿਹੜੇ ਦਹੀਂ ਨਾਲ ਰੋਟੀ ਦਿੰਦੀ ਸੀ ਮਾਂ ਉਹ ਮਰ ਗਈ ਆ, ਹੁਣ ਤੇ ਜੋ ਅਸੀਂ ਕਰਾਂਗੇ ਉਹ ਹੋਣਾ। ਤੇ ਅੱਜ ਇਹਨਾਂ ਨੇ ਆਜ਼ਾਦੀ ਦੇ ਦਿਹਾੜੇ ਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਤਹਿਸੀਲ ਦੇ ਵਿੱਚ ਆਜ਼ਾਦੀ ਦੇ ਝੰਡੇ ਚੜਾਉਣੇ ਆ ਤੇ ਆਪਾਂ ਉਹਨਾਂ ਦੇ ਵਿਰੁੱਧ ਵਜੋਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਤਰਫੋਂ ਆਪਾਂ ਰੋਸ ਮਾਰਚ ਕਰਨਾ ਪਿੰਡ ਸਭਰਾਵਾਂ ਤੋਂ ਰਵਾਨਾ ਹੋ ਰਹੇ ਹਾਂ ਜੀ।
ਧੰਨਵਾਦ ਕਰਦੇ ਹਾਂ ਪ੍ਰੈਸ ਭਾਈਚਾਰੇ ਦਾ, ਜਿਹੜੀ ਸਾਡੀ ਆਵਾਜ਼ ਅ, ਗੂੰਗੀਆਂ ਬੋਲੀਆਂ ਸਰਕਾਰਾਂ ਤੱਕ ਪਹੁੰਚਾ ਰਹੇ ਆ। ਅੱਜ ਜ਼ੋਨ ਸ਼ਾਮ ਸਿੰਘ ਅਟਾਰੀ ਵ- ਸਭਰਾ ਵੱਲੋਂ ਜਿਹੜੇ ਸਾਡੇ ਜ਼ੋਨ ਦੇ ਟਰੈਕਟਰ ਆ, ਪਿੰਡ ਸਭਰਾ ਦੇ ਵੱਡੀ ਗਿਣਤੀ ਵਿੱਚ ਟਰੈਕਟਰ ਆ, ਇਹ ਪੰਦਰਾਂ ਅਗਸਤ ਦਾ ਜਿਹੜਾ ਟਰੈਕਟਰ ਮਾਰਚ ਉਲੀਕਿਆ ਸੀ, ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਨੇ ਸਾਨੂੰ ਆਦੇਸ਼ ਕੀਤਾ ਸੀ, ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਦੋਵਾਂ ਫੋਰਮਾਂ ਵੱਲੋਂ ਉਲੀਕਿਆ ਗਿਆ ਪ੍ਰੋਗਰਾਮ, ਉਹਦੇ ਸਬੰਧ ਵਿੱਚ ਸਾਨੂੰ ਜਿਹੜੀ ਹਦਾਇਤ ਕੀਤੀ ਗਈ ਸੀ। ਉਹਦੇ ਸਬੰਧ ਵਿੱਚ ਅੱਜ ਜਿਹੜਾ ਪਿੰਡ ਸਭਰਾ ਤੋਂ ਜਿਹੜਾ ਵੱਡਾ ਟਰੈਕਟਰਾਂ ਦਾ ਕਾਫਲਾ ਲੈ ਕੇ ਅਸੀਂ ਡੀਸੀ ਦਫ਼ਤਰ ਤਰਨਤਾਰਨ ਨੂੰ ਰਵਾਨਾ ਹੋ ਰਹੇ ਹਾਂ। ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਭਰਾ, ਪਿੰਡ ਦੇ ਜੁਝਾਰੂ ਆਗੂ, ਪਿੰਡ ਦੇ ਜਿੰਨੇ ਵੀ ਮੋਹਤਬਰ, ਜਿੰਨੇ ਭਰਾ ਸਾਡੇ ਸਾਰੇ ਮੈਂਬਰ, ਸਾਰੇ ਵੱਡੀ ਗਿਣਤੀ ਵਿੱਚ ਜਾ ਕੇ ਜਿਹੜਾ ਆਪਣੀਆਂ ਮੰਗਾਂ ਮਨਾਉਣ ਵਾਸਤੇ ਡੀਸੀ ਦਫ਼ਤਰ ਵਿੱਚ ਜਾਣਗੇ ਅਤੇ ਮੰਗ ਪੱਤਰ ਦੇ ਕੇ ਜਿਹੜੇ ਨਵੇਂ ਕਾਨੂੰਨ ਬਣੇ ਆ ਤਿੰਨ, ਉਹਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਵਾਹਿਗੁਰੂ।
ਪਹਿਲਾਂ ਤਾਂ ਪ੍ਰੈਸ ਭਾਈਚਾਰੇ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਮ- ਕਵਲੀ ਗੂੰਗੀ ਬੋਲੀ ਸਰਕਾਰ ਤਾਈਂ ਸਾਡੀ ਆਵਾਜ਼ ਪਹੁੰਚਾਉਂਦੇ ਆ। ਅੱਜ ਜੀ ਜਿਹੜਾ ਟਰੈਕਟਰ ਮਾਰਚ ਆ, ਅੱਜ ਭਾਰਤ ਸਰਕਾਰ ਥਾਂ ਥਾਂ ਤੇ ਅੱਜ ਦੇ ਆਜ਼ਾਦੀ ਦਾ ਦਿਹਾੜਾ ਪੰਦਰਾਂ ਅਗਸਤ ਥਾਂ ਥਾਂ ਤੇ ਮਨਾ ਰਹੀ ਆ। ਕਾਹਦੀ ਆਜ਼ਾਦੀ? ਸੜਕਾਂ ਦੇ ਵਿੱਚ ਇਹਨਾਂ ਰੋਡ ਰੋਡਾਂ ਦੇ ਵਿੱਚ ਇਹਨਾਂ ਨੇ ਕੰਧਾਂ ਕੀਤੀਆਂ, ਹੱਕ ਮੰਗਣ ਗਏ ਕਿਸਾਨਾਂ ਨੂੰ ਗੋਲੀਆਂ ਮਾਰੀਆਂ। ਅੱਜ ਟਰੈਕਟਰ ਮਾਰਚ ਆ ਜਿਹੜਾ ਮਜ਼ਦੂਰ ਮੋਰਚੇ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ, ਇਹ ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ, ਸਾਡਾ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੁਝਾਰੂਆਂ ਸਿੰਘਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਇਸ ਟਾਈਮ ਡਟਿਆ ਹੋਇਆ। ਤੇ ਅੱਜ ਜਥੇਬੰਦੀ ਨੂੰ ਹੁਕਮ ਆ ਕਿ ਜਿਹੜਾ ਪੰਦਰਾਂ ਅਗਸਤ ਵਾਲੇ ਦਿਨ ਟਰੈਕਟਰ ਮਾਰਚ ਕੱਢਿਆ ਜਾਵੇ ਤੇ ਜਿਹੜੇ ਆੜਾ ਗਲਤ ਕਾਨੂੰਨ ਬਣਾਇਆ ਇਹਨਾਂ ਨੇ, ਬੀਜੇਪੀ ਸਰਕਾਰ ਨੇ, ਕਿਸਾਨ ਮਜ਼ਦੂਰ ਦੁਕਾਨਦਾਰ ਜਨਤਾ ਨੀਤੀ ਜਿਹੜੀ ਆ ਨ- ਨ- ਮਾਰੂ ਨੀਤੀ ਬਣਾਈ ਆ, ਇਹ ਕਾਨੂੰਨ ਅਸੀਂ ਆਨੇ ਇਹਨੂੰ ਵਾਪਸ ਲਓ।
ਜਿਹੜੇ ਪਹਿਲਾ ਸੰਵਿਧਾਨ ਬਣਿਆ ਉਹਨੂੰ ਕਾਮਯਾਬ ਰੱਖੋ, ਨਵੇਂ ਨਵੇਂ ਸੰਵਿਧਾਨ ਨਾ ਬਣਾਓ, ਨਾ ਜਨਤਾ ਨੂੰ ਮਾਰੋ। ਇਹ ਕਾਨੂੰਨ ਵਾਪਸ ਲਿਆ ਜਾਵੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਅੱਜ ਅਸੀਂ ਡੀਸੀ ਦਫ਼ਤਰ ਦੇ ਬੂਹੇ ਅਗਾੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਅੱਜ ਜਿਹੜੀਆਂ ਕਾਪੀਆਂ ਸਾੜੂਗੀ ਤੇ ਆਪਦਾ ਰੋਸ ਪ੍ਰਦਰਸ਼ਨ ਕਰੂਗੀ।